ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਜੀ, ਨਾਨਕੇ ਘਰੇ ਪਹੁੰਚੇ ਆ। ਨਾਨਕੇ ਮੇਰੇ ਬਹੁਤੀ ਜ਼ਿਆਦਾ ਦੂਰ ਨਹੀਂ, 4-5 ਕਿਲੋਮੀਟਰ ਦੇ ਦਾਇਰੇ 'ਚ ਹੈ। ਉਹ ਮਗਰਲੇ ਪਾਸੇ ਟਾਇਰ ਤੁਸੀਂ ਦੇਖ ਰਹੇ ਆ। ਅੱਜ ਟਾਇਰ ਵਿਕਾਉਣੇ ਆ ਮਾਮੇ ਦੇ ਮੁੰਡੇ ਤੇ। ਹਾਂ ਬਾਈ, ਕਿਵੇਂ ਚੰਡੀਗੜ੍ਹ?
ਹਾਂ, ਚੰਡੀਗੜ੍ਹ।
ਚੰਡੀਗੜ੍ਹ ਬਹੁਤ ਵਧੀਆ।
ਤੇ ਇਹ ਬਾਈ ਰੀਜ਼ਨ ਚੰਡੀਗੜ੍ਹ ਦਾ ਹੋ ਗਿਆ, ਅਸਲ 'ਚ ਮਾਮੀ ਦੀ ਚੱਲਦੀ ਹੈ ਦਵਾਈ। ਸਕੋਰਪੀਓ ਜਮਾ ਨਵੀਂ ਲਈ ਤੀ, ਇੱਧਰ ਹਲੇ ਖੜੀ ਆ ਸ਼ੈੱਡ ਦੇ ਵਿੱਚ, ਤੇ ਉਹਦੇ 'ਚ ਟਾਇਰ ਪਵਾਏ ਤੇ ਵਿਕਟਰ ਵਾਲੇ। ਕਿਹਨਾਂ ਤੋਂ ਪਵਾਏ ਆ, ਛੇਤੀ ਦੇ ਕੇ ਦੱਸ ਦਿਓ ਹੁਣ ਕਿਹੜੇ।
ਕੇਬੀ ਟਾਇਰ ਲੁਧਿਆਣੇ ਵਾਲਿਆਂ ਤੋਂ।
ਕੇਬੀ ਟਾਇਰ ਲੁਧਿਆਣੇ ਵਾਲਿਆਂ ਤੋਂ, ਹਨਾ?
ਵੀ ਹਾਂ, 20 ਨੰਬਰ ਟਾਇਰ ਲਾਏ ਆ।
20 ਨੰਬਰ ਟਾਇਰ ਆ ਤੇ ਅਲਾਏ ਜਮਾ ਨਵੇਂ। ਗੋਗੀ ਲਵੇ ਨੂੰ ਆ ਜਾ। ਤੇ ਵੀਡੀਓ ਦੀ ਸਟਾਰਟਿੰਗ 'ਚ ਤਾਂ ਕਰਕੇ ਵੀ ਕਿਸੇ ਵੀਰ ਦਾ ਜੇ ਫਾਇਦਾ ਹੁੰਦਾ ਤਾਂ ਕੋਈ ਮਾੜੀ ਗੱਲ ਨਹੀਂ, 10-20 ਹਜ਼ਾਰ ਦਾ ਜਿੰਨਾ ਵੀ ਹੋ ਸਕਿਆ ਮੌਕੇ ਤੇ ਮਾਣ ਤਾਣ, ਹਨਾ। ਜਮਾ ਤੂੰ ਆਹ ਦਿਖਾ ਦੇ, ਹਲੇ ਉੱਪਰੋਂ ਆਹ ਲਾਈਨ ਜੀ ਵੀ ਨਹੀਂ ਜਿਹੜੀ ਇਹ ਪੀਲੀ ਜੀ ਹੁੰਦੀ ਹੈ।
ਇਹ ਵੀ ਨਹੀਂ ਮੀਟਿੰਗ।
ਬਾਕੀ ਇਹ ਟਾਇਰ ਆ ਜਿਹੜੇ ਓਰੀਜਨਲ 900 ਤੇ 1000 ਕਿਲੋਮੀਟਰ ਦੇ ਵਿੱਚ ਵਿੱਚ ਚੱਲੇ ਆ। ਤੇ ਰੀਜ਼ਨ ਆਪਾਂ ਤੁਹਾਨੂੰ ਦੱਸਤਾ, ਇਹਦੇ ਕਰਕੇ ਬਈ ਇਹ ਟਾਇਰ ਅਲਾਏ ਕਢਾਉਣੇ ਪਏ ਆ, ਨਹੀਂ ਗੱਡੀ ਦੀ ਫੋਟੋਆਂ ਨਾਲ ਐਡ ਔਨ ਕਰ ਦਿੰਦਾ। ਕਿਹੜੀ ਲੁੱਕ ਦੇ ਰਹੀ ਹੈ ਗੱਡੀ ਤੁਸੀਂ ਆਪੇ ਹਨਾ ਉਹ ਜੱਜ ਕਰ ਲਓ। ਇਹ ਇਕੱਲੇ ਸਕੋਰਪੀਓ 'ਚ ਪੈਣਗੇ, ਕਲਾਸਿਕ 'ਚ ਜਾਂ
ਨਹੀਂ, 100 ਚ ਵੀ ਪੈ ਜਾਂਦੇ ਆ, ਥਾਰ ਚ ਪਾ ਲਓ, ਫੋਰਚੂਨਰ ਚ, 20 ਨੰਬਰ ਜਿਹਦੇ ਚ ਪੈਂਦੇ ਆ, ਜਿਹੜੀ ਮਰਜ਼ੀ।
20 ਨੰਬਰ ਜਿਹੜੀ ਮਰਜ਼ੀ 'ਚ ਪਾ ਲਈ। ਜਾਣੀ ਇਹਨਾਂ ਦਾ ਜੋ ਆਹ ਹੈ ਹੱਬ ਵਾਲਾ ਸਿਸਟਮ ਹੈ, ਸੇਮ ਹੈ ਇਹ
ਹਾਂ, ਸੇਮ ਆ, ਸੇਮ।
ਐਨ ਉਨ ਚ ਜਿਹੜੀ ਚ ਮਰਜ਼ੀ ਪਾ ਲਓ।
ਐਨ ਚ ਸ਼ਾਇਦ ਨਹੀਂ ਪੈਣੇ ਉਹਨਾਂ ਚ, ਉਹਦੀ ਹੱਬ ਦਾ ਫਰਕ ਹੈ।
ਹੋ ਸਕਦਾ।
ਹੋਰ ਥਾਰ ਚ, ਫੋਰਚੂਨਰ ਹੋਈ, ਸਾਰੀਆਂ ਚ 20 ਨੰਬਰ ਜਿਹੜੀ ਮਰਜ਼ੀ ਚ ਪਾ ਲਓ।
ਹਾਂ, ਤੇ ਇਹਨੇ ਮੈਨੂੰ ਵੀ ਬਹੁਤ ਫੋਰਸ ਕਰਿਆ, ਪਰ ਮੈਂ ਗੱਲਾਂ 'ਚ ਨਹੀਂ ਆਇਆ। ਅਸੀਂ ਕਿਹੜੇ ਚੰਡੀਗੜ੍ਹ ਨਹੀਂ ਜਾਣਾ ਹੁੰਦਾ, ਹੈਨਾ।
ਅਸੀਂ ਕਿਹੜੇ ਚੰਡੀਗੜ੍ਹ।
ਤੋ ਗੱਡੀ ਦੀ ਟੌਰ ਤਾਂ ਹਾਂ ਪੂਰੀ ਹੈ।
ਨਹੀਂ, ਗੱਡੀ ਦੀ ਟੌਰ ਦੇਖੀ ਦਿਲਪ੍ਰੀਤ ਇੱਕ ਵਧੀਆ।
ਤੇ ਬਾਕੀ ਕਿਸੇ ਵੀ ਆਪਣੇ ਵੀਰ ਨੇ ਲੈਣੇ ਆ ਟਾਇਰ, ਖਰੀਦਣੇ ਆ, ਸਕਰੀਨ ਤੇ ਨੰਬਰ ਚੱਲ ਰਿਹਾ, ਗਰੰਟੀ ਵਾਰੰਟੀ ਫੁੱਲ ਹੈ, ਬੇਫਿਕਰ ਰਹੋ। ਤੇ ਟਾਇਰ ਲੈਣੇ ਆ, ਪਿੰਡ ਧਵਾਲੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਕੰਟੈਕਟ ਨੰਬਰ ਹੈ। ਤਾਂ ਦਿਓ ਮਾੜੀ ਜੀ ਖੇਚਲਾ ਹਰਿੰਦਰ ਵੀਰ ਨੂੰ, ਕੋਈ ਦਿੱਕਤ ਨਹੀਂ, ਨੇੜੇ ਹੀ ਹੈ ਨਾਨਕੇ, ਜ਼ਿਆਦਾ ਦੂਰ ਨਹੀਂ।
ਚਾਹੇ ਸਾਡੇ ਕੋਲੇ ਆ ਜਿਓ, 3 ਕਿਲੋਮੀਟਰ ਤਾਂ ਹੈ ਨੇੜੇ ਹੋ।
ਆ ਜੀਟੀ ਰੋਡ ਤੇ ਹੀ ਹੈ, ਹੰਸਾਲੀ ਸਾਹਿਬ ਦਾ ਮੇਨ ਮਤਲਬ ਹਨਾ ਬਾਬਾ ਜੀ ਇੱਥੋਂ ਉਹ ਲੋਕੇਸ਼ਨ ਤੁਸੀਂ ਮੇਨ ਸਰਚ ਕਰਕੇ ਵੀ ਆ ਸਕਦੇ ਹੋ। ਸੋ ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ। ਤੇ ਅੱਜ ਚੱਲੇ ਆ ਲੇਜ਼ਰ ਕਰਾਹ ਛੱਡਣ। ਸੋ ਆਪਣੇ ਘੁੰਮਣ ਐਗਰੋ ਇੰਡਸਟਰੀ ਵੱਲੋਂ ਆਪਣੇ ਕੋਲੇ ਲੇਜ਼ਰ ਕਰਾਹ ਵਾ, ਤਾਂ ਇਹ ਇਸ ਵਾਰ ਆਪਾਂ ਨੇ ਸੀਜ਼ਨ 'ਚ ਚਲਾਇਆ ਤੇ ਬਹੁਤ ਵਧੀਆ ਚੱਲਿਆ ਲੇਜ਼ਰ ਕਰਾਹ, ਤੇ ਹੁਣ ਛੱਡਣ ਚੱਲੇ ਆ। ਅੱਜ ਟਾਈਮ ਲੱਗਿਆ, ਅਸਲ 'ਚ ਧੋਤਾ ਵਾ ਤਾਂ ਬਹੁਤ ਦਿਨਾਂ ਦਾ ਇਹ ਹਨਾ। ਤੇ ਇਹ ਚਲਾਇਆ ਭਾਗੇ ਅੱਚ ਨੇ ਵੀ ਚਲਾਇਆ, ਗੋਗੀ ਨੇ ਵੀ ਚਲਾਇਆ, ਦੋਏ ਟਰੈਕਟਰ ਵੀ ਚੇਂਜ ਕਰ ਕਰ ਦੇਖ ਲਏ, ਸਾਨੂੰ ਕੋਈ ਤੰਗੀ ਪਰੇਸ਼ਾਨੀ ਨਹੀਂ, ਵਧੀਆ ਚੱਲਿਆ ਲੇਜ਼ਰ ਲੈਵਲਰ। ਤੇ ਬਾਕੀ ਹੁਣ ਹਵਾ ਘਟ ਗਈ ਸੁੰਕਾਂ ਦੀ ਟਾਇਰ 'ਚ ਇੱਕ ਦੋ ਇੱਕ 'ਚ, ਤੇ ਉਹ ਕਰਕੇ ਸਾਫ ਸੁਥਰਾ ਕਰਕੇ ਹੁਣ ਸਾਰੇ ਸਿਸਟਮ ਚੈੱਕ ਕਰਕੇ ਹੁਣ ਆਪਾਂ ਚੱਲੇ ਹਾਂ ਛੱਡਣ। ਤੇ ਬਾਕੀ ਉੱਥੇ ਦਿਖਾਉਂਦੇ ਆਪਾਂ ਤੁਹਾਨੂੰ ਵੀ ਵੀਰ ਉਹਨਾਂ ਕੋਲੇ ਹੋਰ ਕੀ ਕੀ ਪ੍ਰੋਡਕਟ ਖੜੇ ਆ। ਇਹ ਚੱਲਿਆ ਮੈਂ ਸਰਹੰਦ ਛੱਡਣਾ, ਉਹਨਾਂ ਦੀ ਮੇਨ ਫੈਕਟਰੀ ਜਾਣੀ ਪੁਰਾਣੀ ਜਿਹੜੀ ਉਹ ਸਰਹੰਦ ਹੈ, ਤੇ ਇੱਕ ਬਾਕੀ ਫੈਕਟਰੀ ਇਹਨਾਂ ਨੇ ਲਾਈ ਵੀ ਆਪਣੀ ਸਾਧੂਗੜ੍ਹ ਤੋਂ ਹੰਸਾਲੀ ਰੋਡ ਆ, ਬਡਾਲੀ ਰੋਡ ਆ ਜਿਹੜਾ, ਉਹਦੇ ਤੇ ਆ, ਲੋਕਲ ਹੈ ਸਾਡੇ। ਬਾਕੀ ਰੇਟ ਬੜੇ ਜਾਇਜ਼ ਆ, ਜੇ ਕਿਸੇ ਨੇ ਲੈਣਾ ਵੀ ਹੈ ਤੁਸੀਂ YouTube ਤੇ ਸਰਚ ਕਰ ਲਿਓ, ਘੁੰਮਣ ਲੇਜ਼ਰ ਲੈਂਡ ਲੈਵਲਰ ਆਹ ਲੋਗੋ ਹੈ, ਤੁਸੀਂ ਪਛਾਣ ਕੇ ਤੁਸੀਂ ਇਹਦੀ ਵੀਡੀਓ ਦੇਖ ਸਕਦੇ ਹੋ। ਮੈਂ ਵੀ ਪਾਈਆਂ ਹੋਈਆਂ ਨੇ ਰੀਲਾਂ ਕਾਫੀ, ਮੇਰੇ ਇੰਸਟਾਗ੍ਰਾਮ ਤੇ ਵੀ ਕਾਫੀ ਪਾਈਆਂ ਹੋਈਆਂ ਨੇ। ਪਰਫਾਰਮੈਂਸ ਹੈਗੀ। ਬਾਕੀ ਜਿੰਨਿਆਂ ਦੇ ਚੱਲਿਆ ਸਾਰਿਆਂ ਦਾ ਐਨ ਪੂਰਾ ਸਹੀ ਲੈਵਲਿੰਗ ਕਰੀ ਹੈ। ਅਲਫਾ ਦਾ ਸਿਸਟਮ ਦਿੰਦੇ ਤੇ ਪਹਿਲਾਂ, ਜਿਹੜੀ ਹੁਣ ਤਾਂ ਆਪਦੀ ਮੈਨੂਫੈਕਚਰਿੰਗ ਆ ਗਈ ਜਿਵੇਂ ਅਦਰ ਕੰਪਨੀਆਂ ਦਿੰਦੀਆਂ ਨੇ, ਹਨਾ। ਤੇ ਅਲਫਾ ਦਾ ਸਿਸਟਮ ਲੈਣਾ ਤੁਸੀਂ, ਉਹ ਵੀ ਤੁਹਾਨੂੰ ਮਿਲ ਜੂਗਾ। ਤੇ ਚੱਲਦੇ ਹਾਂ ਆਪਾਂ, ਬਾਕੀ ਤੁਹਾਨੂੰ ਉੱਥੇ ਫੈਕਟਰੀ ਜਿਹੜਾ ਪੁਰਾਣਾ ਸ਼ੋਰੂਮ ਆ ਉੱਥੇ ਆਪਾਂ ਤੁਹਾਨੂੰ ਵਿਜ਼ਿਟ ਕਰਾਉਂਦੇ ਆ। ਟਰੈਕਟਰ ਕੱਢ ਲਿਆ ਹੁਣ ਪਾ ਕੇ, ਤੇ ਠੀਕ ਹੈ, ਬਾਕੀ ਮਿਲਦੇ ਆ ਤੁਹਾਨੂੰ ਫਿਰ ਆਪਾਂ ਫੈਕਟਰੀ। ਆਹ ਸਿਸਟਮ ਦਾ ਦੋ ਟੇਚੀ ਤੇ ਨਾਲ ਮੈਨੂੰ ਆਏ ਅਲਫਾ ਦਾ ਪ੍ਰੋ ਸ਼ੋਟ, ਇਹ ਰੀਜਨਲ ਜਿਹੜਾ USA made in USA ਹੈ ਨਾ, ਉਹ ਵਾਲਾ। ਰੰਗ ਦੇਖੋ, ਰੰਗ ਚਮਕਦਾ ਹੀ ਆਉਂਦੇ। ਤੇ ਵਾਹਿਗੁਰੂ ਸੱਚੇ ਪਾਤਸ਼ਾਹ, ਅੱਜ ਸੰਗਰਾਂਦ ਦਾ ਦਿਹਾੜਾ ਤੇ ਸਵੇਰੇ ਪਹਿਲਾਂ ਸਾਰੇ ਗੁਰਦੁਆਰਾ ਸਾਹਿਬ ਗਏ, ਹੁਣ ਦੇਖਦਾ ਵੀ ਫਤਿਹਗੜ੍ਹ ਸਾਹਿਬ ਵੀ ਮੱਥਾ ਟੇਕ ਕੇ ਆਉਣਾ, ਕਿਉਂਕਿ ਸਰਹੰਦ ਦਾ ਗਿਆ ਬਾਈ ਹੋਊਗਾ ਤੇ ਉੱਥੇ ਵੀ ਮੱਥਾ ਟੇਕ ਕੇ ਆਵਾਂਗੇ। Bye bye. ਲਓ ਜੀ, ਘੁੰਮਣ ਐਗਰੋਟੈਕ ਪਹੁੰਚ ਚੁੱਕੇ ਹਾਂ ਜੀ ਸਰਹੰਦ, ਤੇ ਲਾ ਰਹੇ ਹਾਂ ਅੰਦਰ ਬੈਕ। ਬਾਕੀ ਇੰਪਲੀਮੈਂਟ ਬਹੁਤ ਤਰ੍ਹਾਂ ਦੇ ਅੰਦਰ ਆਪਾਂ ਤੁਹਾਨੂੰ ਸਾਰੇ ਦਿਖਾਉਣੇ ਆ। ਇੱਥੇ ਮਤਲਬ ਸਰਵਿਸ ਸੈਂਟਰ ਹੈ ਇਹਨਾਂ ਦਾ, ਘੁੰਮਣ ਐਗਰੋਟੈਕ ਦਾ, ਤੇ ਮੈਨੂਫੈਕਚਰ ਜਿਹੜਾ ਜਿੰਨਾ ਵੀ ਇਹ ਹੁਣ ਉਹ ਨਵੇਂ ਪਲਾਂਟ ਦੇ ਵਿੱਚ ਹੁੰਦਾ ਉਧਰ, ਜਿੱਥੋਂ ਮਤਲਬ ਆਪਾਂ ਨੂੰ ਇਹ ਹੈਂਡਓਵਰ ਕਰਾਇਆ ਸੀ। ਤੇ ਹੁਣ ਇਹ ਇਹਦਾ ਸਰਵਿਸ ਸੈਂਟਰ, ਸਰਵਿਸ ਸੈਂਟਰ ਦੇ ਇੱਧਰ ਰੱਖੋ ਥੋੜਾ ਜਿਹਾ ਅੱਗੇ ਕਰਕੇ ਨਾ, ਇੱਧਰ ਨੂੰ ਲਿਆਓ। ਜਿਹੜੇ ਇਹ ਵਾਲਾ, ਇਹ ਮਤਲਬ ਕੀ ਕੰਮ ਕਰਦੇ ਜੀ ਇਹ?
ਜਿਹੜਾ ਇਹ ਤੁਸੀਂ ਦੇਖ ਰਹੇ ਹੋ ਪੀਸ, ਇਹ ਗੰਨੇ ਦੀ ਗਡਾਈ ਵਾਸਤੇ ਕੰਮ ਆਉਂਦਾ ਜੀ। ਜਿਵੇਂ ਆਪਾਂ ਗੰਨੇ ਨੂੰ ਵਿੱਥ ਤੇ ਲਾਉਂਦੇ ਆ, ਤਾਂ ਇਹ ਉਸ ਚੀਜ਼ ਦੀ ਗੰਨੇ ਦੀ ਗੋਡੀ ਕਰਨ ਵਾਸਤੇ ਇਹਨੂੰ ਵਰਤਿਆ ਜਾਂਦਾ ਹੈ।
ਇਹਨੂੰ ਵਰਤਿਆ ਜਾਂਦਾ।
ਹਾਂਜੀ,
ਇਹਦੇ ਤੇ ਕੋਈ ਮਤਲਬ ਸਬਸਿਡੀ ਵੀ ਹੈ ਕੋਈ?
ਇਹ ਆਪਣਾ ਸਬਸਿਡੀ ਲਈ ਅਪਰੂਵ ਹੈ।
ਅੱਛਾ ਜੀ,
ਅਗਰ ਕੋਈ ਆਉਂਦੀ ਹੈ ਸਬਸਿਡੀ ਕੋਈ ਸਰਕਾਰ ਵੱਲੋਂ ਤਾਂ ਕਿਸਾਨ ਲੈ ਸਕਦਾ ਹੈ।
ਕਿਸਾਨ ਲੈ ਸਕਦਾ।
ਹਾਂਜੀ
ਅੱਗੇ ਆਪਣਾ ਸੁਪਰ ਸੀਡਰ ਆ ਗਿਆ।
ਹਾਂਜੀ, ਇਹ ਆਪਣਾ ਸੁਪਰ ਸੀਡਰ ਆ ਗਿਆ ਜੀ।
ਇਹ ਸੁਪਰ ਸੀਡਰ ਕਿੰਨੇ ਫੁੱਟ ਤੋਂ ਕਿੰਨਾ ਫੁੱਟਾ ਬਣਾਉਣਾ ਸੁਪਰ?
ਇਹ ਆਪਾਂ 7 ਫੁੱਟ ਵੀ ਬਣਾਉਂਦੇ ਜੀ, 8 ਫੁੱਟ ਵੀ ਬਣਾਉਂਦੇ, ਦੋਨੋਂ ਮਾਡਲ ਆਉਂਦੇ ਨੇ ਆਪਣੇ।
ਅੱਛਾ,
ਤੇ ਐਡਵਾਂਸ ਮਾਡਲ ਨੇ।
ਠੀਕ ਹੈ।
ਹਾਂਜੀ, ਤੇ ਗੇਅਰ ਡਰਾਈਵ ਵੀ ਆਉਂਦਾ, ਚੇਨ ਡਰਾਈਵ ਵੀ ਆਉਂਦਾ, ਦੋਨੋਂ ਮਾਡਲ।
ਦੋਨੇ ਤਰ੍ਹਾਂ ਦੇ ਮਾਡਲ ਆਉਂਦੇ।
ਹਾਂਜੀ, ਇਹ ਆ ਗਿਆ ਆਪਣਾ ਮਲਚਰ।
ਤੇ ਅੱਗੇ ਆ ਗਿਆ ਆਪਣਾ ਇਹ ਮਲਚਰ ਕੀ ਕੀ ਕੰਮ ਕਰਦਾ ਆਪਣਾ ਇਹ ਮਲਚਰ?
ਇਹ ਮਲਚਿੰਗ ਕਰਦਾ ਜੀ, ਜਿਹੜੇ ਆਪਣਾ ਜਦੋਂ ਝੋਨੇ ਦੀ ਕਟਾਈ ਹੋ ਗਈ ਉਹ ਤੋਂ ਬਾਅਦ ਚ ਛੋਟੇ ਛੋਟੇ ਪੀਸ ਕਰ ਦਿੰਦਾ ਇਹ।
ਠੀਕ ਹੈ।
ਤੇ ਆਪਾਂ ਜੇ ਆਲੂ ਦੀਆਂ ਬੇਲਾਂ ਵੱਢਣੀਆਂ ਨੇ ਉਹਦੇ ਵੀ ਕੰਮ ਆ ਜਾਂਦਾ ਇਹ।
ਅੱਛਾ, ਆਲੂ ਦੀਆਂ ਬੇਲਾਂ 'ਚ ਵੀ ਕੰਮ ਦਿੰਦਾ।
ਹਾਂਜੀ, ਦੋਨੋਂ ਆਪਣਾ ਕੰਮ ਲੈ ਸਕਦੇ ਆ।
ਇਹ ਵੀ ਸਬਸਿਡੀ ਅਪਰੂਵ ਹੈ ਪ੍ਰੋਡਕਟ ਆਪਣਾ?
ਇਹ ਸਬਸਿਡੀ ਅਪਰੂਵ ਨੇ, ਜਿੰਨੇ ਆਪਣੀ ਕੰਪਨੀ ਦੇ ਸੰਦ ਨੇ ਸਾਰੇ ਸਬਸਿਡੀ ਲਈ ਅਪਰੂਵ ਨੇ।
ਹਾਂ, ਸਾਰੇ ਸਬਸਿਡੀ ਲਈ ਅਪਰੂਵ ਹੈ।
ਹਾਂਜੀ,
ਤੇ ਇਹਨਾਂ ਦੀ ਊਂ ਮਤਲਬ ਉਮੀਦ ਵੀ ਕਰ ਸਬਸਿਡੀ ਦੇ ਫਾਰਮ ਆ ਜਿਹੜੇ ਖੁੱਲਣਗੇ ਅੱਗੇ ਜਿਵੇਂ?
ਸਬਸਿਡੀ ਦੇ ਫਾਰਮ ਅੱਗੇ ਹੋ ਸਕਦਾ ਖੁੱਲ੍ਹ ਜਾਣ, ਤੇ ਹੁਣ ਸੀਜ਼ਨ ਤੋਂ ਪਹਿਲਾਂ ਇੱਕ ਵਾਰੀ ਜ਼ਰੂਰ ਖੁੱਲ੍ਹਦੇ ਨੇ, ਤਾਂ ਕਿਸਾਨ ਭਰਾ ਸਾਡੇ ਨਾਲ ਕੰਟੈਕਟ ਕਰ ਲੈਣ ਜਦੋਂ।
ਠੀਕ ਹੈ, ਠੀਕ ਹੈ, ਠੀਕ ਜੀ। ਤੇ ਆਹ ਦੋ ਤਰ੍ਹਾਂ ਦੇ ਲੇਜ਼ਰ ਲੈਵਲਰ ਖੜੇ ਆ।
ਹਾਂਜੀ, ਦੋ ਤਰ੍ਹਾਂ ਦੇ ਆਪਣੇ ਲੇਜ਼ਰ ਕਰਾਉਂਦੇ ਨੇ, ਪਲੱਸ ਮਾਡਲ, ਇਹ ਆ ਗਿਆ ਰੋਵਰ ਮਾਡਲ।
ਆ ਗਿਆ, ਆ ਗਿਆ ਰੋਵਰ ਮਾਡਲ ਹੈ ਨਾ? ਠੀਕ ਹੈ। ਇਹ ਹਾਂ, ਟਾਇਰ ਠੀਕ ਹੈ, ਟਾਇਰ ਵੀ ਚੇਂਜ ਹੋ ਗਿਆ ਨਾ।
ਅੱਗੇ ਪਿੱਛੇ ਟਾਇਰ ਆ ਤੇਰੇ ਦੋਨੋਂ।
ਆਹ ਟਾਇਰ ਨਵਾਂ ਹੀ ਆਇਆ ਫਿਰ, ਹਨਾ?
ਇਹ ਨਵੇਂ ਆਏ ਨੇ ਜੀ,
ਠੀਕ ਹੈ। ਆਹੋ ਵੀਰ ਕਹਿੰਦੇ ਵੀ ਪਲੇਨ ਆਊਗਾ ਵੀ ਜਿਵੇਂ ਉਹਨਾਂ ਦੀ ਗੁੱਡੀ ਤੜਕਦੀ ਹੈ ਨਾ।
ਪਲੇਨ ਆ ਗਏ। ਹਾਂਜੀ, ਇਹਦੀ ਗੁੱਡੀ ਆਈ, ਬਿਨਾਂ ਗੁੱਡੀ ਤੋਂ ਇਸ ਵਾਰ।
ਇਹ ਜਦੋਂ ਮੋੜ ਮੋੜਦੇ ਨਾ ਆਪਾਂ, ਮੋੜ ਤੇ ਪੱਟਦੇ ਬਹੁਤ ਆ ਟਾਇਰ ਉਹ ਗੁੱਡੀ ਵਾਲੇ।
ਉਹ ਗੁੱਡੀ ਵਾਲੇ ਜ਼ਿਆਦਾ ਪੱਟਦੇ ਨੇ, ਇਹਨਾਂ ਦਾ ਰਿਸਪੌਂਸ ਬਹੁਤ ਵਧੀਆ ਰਿਹਾ ਇਸ ਵਾਰ।
ਇਹਨਾਂ ਦਾ ਰਿਸਪੌਂਸ ਬਹੁਤ ਸੋਹਣਾ। ਇਹ ਨਵੇਂ ਟਾਇਰ ਆਏ ਨੇ ਜੀ, ਦੇਖੋ ਪਲੇਨ।
ਇਹ ਇਸ ਵਾਰ ਸੀਜ਼ਨ ਚਲਾਏ ਸੀਗੇ ਸਾਰਿਆਂ ਦੇ, ਵਧੀਆ ਰਿਸਪੌਂਸ ਆਈ ਹੈ।
ਠੀਕ ਹੈ ਨਾ, ਬਹੁਤ ਸੋਹਣੇ ਟਾਇਰ ਆ, ਪਲੇਨ ਹੈ, ਪੱਟਣਗੇ ਨਹੀਂ ਇੰਨਾ ਜ਼ਿਆਦਾ ਤੇ ਘਸਾਈ ਘੱਟ ਹੋਊਗੀ ਟਾਇਰ ਦੀ।
ਹਾਂਜੀ, ਘਸਾਈ ਘੱਟ ਹੋਊਗੀ ਇਹ ਟਾਇਰ।
ਹੂੰ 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 ਕਿਹੜੀ ਕੰਪਨੀ ਕਿਹੜੀ ਦੀ ਹੈ ਇਹ?
ਇਹ MRF ਦੇ।
ਅੱਛਾ, MRF ਦੇ ਆ ਗਏ।
ਹਾਂਜੀ ਹਾਂ,
ਤੇ ਇੱਕ ਆ ਗਿਆ ਰੋਵਰ ਮਾਡਲ ਤੇ ਦੂਜਾ ਆ ਗਿਆ ਆਪਣਾ ਸਪੋਰਟਸ ਪਲੱਸ ਮਾਡਲ।
ਹਾਂਜੀ, ਸਪੋਰਟਸ ਪਲੱਸ।
ਤੇ ਦੋ ਤਰ੍ਹਾਂ ਦੇ ਲੇਜ਼ਰ ਲੈਵਲ ਤਿਆਰ ਹੋਣੇ, ਛੋਟੀ ਬੜੀ ਬਾਕਟ ਜਿੱਦਾਂ ਦਾ ਮਰਜ਼ੀ ਹੈ ਨਾ ਲੇਜ਼ਰ ਆਪਾਂ ਨੇ। ਕਲਰ ਇੱਕੇ ਰਹਿੰਦਾ ਜਾਂ ਮਾੜਾ ਮੋਟਾ ਹੁੰਦੀ ਚੋਇਸ ਆਪਣੀ?
ਕੋਈ ਗੱਲ ਨਹੀਂ ਜੀ, ਮੌਕੇ ਤੇ ਕਰ ਲਾਂਗੇ। ਵੈਸੇ ਤਾਂ ਸਾਡੇ ਦੋਨੋਂ ਰੰਗ ਆਉਂਦੇ ਨੇ ਜੀ।
ਠੀਕ ਹੈ, ਮੇਨ ਜਿਹੜੀਆਂ ਆਪਣਾ ਹੁਣ ਲੇਟੈਸਟ।
ਹਾਂਜੀ, ਸਪੋਰਟਸ ਪਲੱਸ ਮਾਡਲ ਦੇ ਵਿੱਚ ਇਹ ਯੈਲੋ ਕਲਰ ਆਉਂਦਾ, ਇਹ ਰੋਵਰ ਮਾਡਲ ਦੇ ਵਿੱਚ ਮਰੂਨ ਕਲਰ ਆਉਂਦਾ।
ਠੀਕ ਹੈ, ਉਹ ਮੈਰੂਨ ਕਲਰ ਆ ਜਾਂਦਾ ਜਿਹੜਾ ਆ ਦਿੱਤਾ ਸੀ ਕਰਕੇ ਵੀ ਮਤਲਬ ਨਵੇਂ ਕਲਰ ਦੇ ਵਿੱਚ ਹੈ ਨਾ ਆਪਾਂ ਨੂੰ ਦਿੱਤਾ ਸੀ।
ਹਾਂਜੀ ਹਾਂਜੀ, ਇਹ ਵੀ ਸਪੋਰਟਸ ਪਲੱਸ ਮਾਡਲ ਦਾ ਕਲਰ ਹੈ।
ਹਾਂ, ਸੋ ਬਾਕੀ ਬਾਈ ਜਿਨ੍ਹਾਂ ਨੇ ਵੀ ਲੈਣਾ ਹੈ ਘੁੰਮਣ ਐਗਰੋਟੈਕ ਦਾ ਕੋਈ ਵੀ ਪ੍ਰੋਡਕਟ ਲੈਣਾ ਤਾਂ ਤੁਸੀਂ ਕੰਟੈਕਟ ਕਰ ਸਕਦੇ ਆ। ਤੁਹਾਨੂੰ ਦੱਸਤੀ, ਵੈਬਸਾਈਟ ਦੱਸਤੀ ਆਪਾਂ ਨੇ, ਤੁਸੀਂ YouTube ਤੇ ਵੀ ਸਰਚ ਕਰ ਲਿਓ, ਤੁਹਾਨੂੰ ਹਰ ਤਰ੍ਹਾਂ ਦੀ ਵੀਡੀਓ ਮਿਲੂਗੀ, ਜਿੰਨੇ ਵੀ ਤਰ੍ਹਾਂ ਦੇ ਇੰਪਲੀਮੈਂਟ ਹੈਗੇ ਆ। ਸੋ ਠੀਕ ਹੈ ਜੀ, ਓਕੇ ਵੀਰ ਜੀ, ਸਤਿ ਸ਼੍ਰੀ ਅਕਾਲ।
ਠੀਕ ਆ ਬਾਈ ਜੀ, ਓਕੇ।
ਲਓ ਜੀ ਮਿੱਤਰੋ, ਪਹੁੰਚ ਚੁੱਕੇ ਹਾਂ ਜੀ ਫਤਿਹਗੜ੍ਹ ਸਾਹਿਬ MAHINDRA Tractor 'ਚ ਤੇ ਵਿਰੋਧੀ ਨੂੰ ਖੜ ਦੇਖ ਰਹੇ ਆ, ਤਾਰ ਰਹੇ ਆ। ਨਾ ਨਾ ਕੋਈ ਨਹੀਂ, ਮੈਂ ਤਾਂ ਹੀ ਲੁਕੋ ਕੇ ਜੇ ਖੜਾਤਾ ਬਾਅਦ। ਚਲੋ ਕੋਈ ਨਹੀਂ, ਗਲਤੀਆਂ ਹੋ ਜਾਂਦੀਆਂ ਅੰਕਲ, ਫਿਰ ਕੀ ਹੋ ਗਿਆ, ਜਾਨ ਲੈਣੀ ਹੈ ਨਿਆਣੇ ਦੀ ਹੁਣ ਹੈ।
ਇੱਧਰ ਕਰ ਗੱਲਬਾਤ।
ਇੱਧਰ ਵੀ ਤਾਂ ਕਰੀ ਹਾਲੇ ਪਰਸੋਂ ਚੌਥੇ,
ਇਹਨਾਂ ਨੂੰ ਜ਼ਿਆਦਾ ਪਤਾ, ਇਹ ਨਹੀਂ ਹੁਣ ਕੱਲ ਪਰਸੋਂ ਲੈ ਕੇ ਗਏ ਨੇ।
ਕੱਲ ਪਰਸੋਂ ਗਲਤੀ ਕਰਕੇ ਹਟੇ ਆ, ਲੈ ਕੇ ਗਿਆ
ਹਾਂ, ਨਾ ਨਾ, ਲੈ ਕੇ ਗਏ ਨੇ, ਹੁਣ ਜਾ ਕੇ ਦੱਸਣਗੇ।
ਦੇਖਣਾ ਵੀ ਚਾਹੀਦਾ ਹੁਣ।
ਬਾਬਾ।
ਨਾ ਦੇਖੋ, ਕੋਈ ਨਹੀਂ ਕਹਿੰਦਾ ਹੈਗਾ ਵੀ ਦੇਖੋ ਨਾ ਦੇਖੋ।
ਮੈਂ ਤਾਂ ਜਿੱਦਣ ਲਿਆ ਤਾਂ ਮੈਂ ਤਾਂ ਲੈ ਕੇ ਵੀ, ਮੈਂ ਤਾਂ ਜਿੱਦਣ ਲਿਆ ਤਾਂ ਲੈ ਕੇ ਵੀ ਇੱਧਰ ਨੂੰ ਨਹੀਂ ਗਿਆ, ਮੈਂ ਤਾਂ ਉਹ ਪਰਾਂ ਨੂੰ ਹੀ ਕੱਢਿਆ, ਸੰਡੇ ਨੂੰ ਲੈ ਕੇ ਗਏ।
ਸੰਡੇ ਨੂੰ ਲੈ ਗਏ ਭਾਈ।
ਹਾਂ, ਵੀ ਪਤਾ ਹੀ ਨਾ ਲੱਗੇ ਕਿਸੇ ਨੂੰ।
ਹਾਂ, ਪਤਾ ਨਾ ਲੱਗੇ, ਪਤਾ ਨਾ ਲੱਗੇ, ਬਿਲਕੁਲ। ਸੋ ਆ ਭਾਈ ਬਾਕੀ ਫਤਿਹਗੜ੍ਹ ਸਾਹਿਬ ਟਰੈਕਟਰ ਦੇ ਹੁਣ ਇੱਕ ਨਵਾਂ ਧਮਾਕਾ ਹੋਣਾ, ਸੋ ਸਰਪ੍ਰਾਈਜ਼ ਵੀ ਹੈ, ਸਸਪੈਂਸ ਵੀ ਰੱਖਣਾ ਉਹਦਾ, ਤੇ ਕੁਝ ਕੁ ਚੇਂਜ ਆਉਣੇ ਨੇ, ਉਹ ਕੰਪਨੀ ਕਰ ਰਹੀ ਹੈ। ਸੋ ਉਹ ਦੱਸਾਂਗੇ ਆਪਾਂ ਤੁਹਾਨੂੰ ਜਦੋਂ ਮਤਲਬ ਆ ਜਾਣਗੇ ਹਨਾ, ਟਰੈਕਟਰ ਆ ਜਾਣਗੇ। ਤੇ ਆ PS ਹੈ ਜੀ 50 ਪਾਵਰ ਸਿੱਧਾ ਸੋਬਰ, ਇਹ ਨਵੇਂ ਮਾਡਲਾਂ ਚ ਆਏ ਵੇ ਆ, ਇਹ ਨਵੇਂ ਰੰਗ ਦੇ ਵਿੱਚ। ਸੋ ਕਾਫੀ ਸਿਸਟਮ ਚੇਂਜ ਹੈ ਇਸ ਵਾਰ। ਮੱਕੀ ਵਾਲੇ ਕਿਸਾਨ ਵੀਰ ਜਿਹੜੇ ਮੱਕੀ ਮੁੱਕੀ ਦਾ ਕੰਮ ਕਰਦੇ ਆ, ਉਹਨਾਂ ਵੱਲੋਂ ਬੜਾ ਪਸੰਦ ਕੀਤਾ ਗਿਆ, ਕਿਉਂਕਿ 4 ਵੀਲ ਕਰਕੇ ਨਾ 50 ਪਾਵਰ 'ਚ ਕੀਮਤ 'ਚ ਸਭ ਤੋਂ ਜਾਇਜ਼ ਤੇ ਖਚਾਈ ਫੁੱਲ। ਇਹੀ ਇਨ ਫਿਊਚਰ ਟਰੈਕਟਰ ਬਹੁਤ ਮੋਡੀਫਾਈ ਹੋ ਕੇ ਕੰਪਨੀ ਵੱਲੋਂ ਇਹ ਆਉਣਾ। ਵੈਸੇ ਤਾਂ ਕੋਈ ਦਿੱਕਤ ਛੱਡ ਨਹੀਂ ਰਹੀ, ਕਿਉਂਕਿ ਪਿੱਛੋਂ ਵੀ ਦੇਖੋ ਧਾਮ ਜਾਮ ਕਿੱਡਾ ਜ਼ਬਰਦਸਤ ਹੈ ਇਹਦਾ, ਹਨਾ ਜੀ। ਤੇ ਇਹ ਟਰੈਕਟਰ 'ਚ ਕਾਫੀ ਕੁਝ ਚੇਂਜ ਹੋਣਾ ਹੋਰ, ਵੈਸੇ ਕੋਈ ਕਮੀ ਨਹੀਂ, ਪਰ ਹੋਰ ਵੀ ਇਹਨੂੰ ਪਾਵਰਫੁੱਲ ਬਣਾਉਣਾ। ਕੀਮਤ ਦੇ ਵਿੱਚ ਵੀ ਥੋੜਾ ਬਹੁਤਾ ਡਿਫਰੈਂਸ ਰਹੂਗਾ, ਪਰ ਜੇ ਤੁਸੀਂ ਇਹਦੇ ਮੁਕਾਬਲੇ ਅਦਰ ਕੰਪਨੀ ਦੇਖੋਗੇ ਤਾਂ ਕਾਫੀ ਫਰਕ ਜਾਂਦਾ। ਜਿੰਨੇ ਦਾ 4 ਵੀਲ ਹੈ ਉਨੇ ਦਾ ਉਹ 2 ਵੀਲ ਪਿਆ ਵਾ ਆਪਾਂ ਨੂੰ, ਜਿੰਨੇ ਦਾ ਇਹ 4 ਵੀਲ ਹੈ ਥੋੜਾ ਬਹੁਤਾ ਫਰਕ ਰਹਿ ਜਾਂਦਾ, ਪਰ 4 ਵੀਲ ਦੀ ਪਰਫਾਰਮੈਂਸ ਤੁਹਾਨੂੰ ਆਪੇ ਪਤਾ ਵੀ 2 ਵੀਲ ਤੇ 4 ਵੀਲ ਦੀ ਕਿੰਨੀ ਕੁ ਜ਼ਿਆਦਾ ਰਹਿੰਦੀ ਹੈ। ਆਪਾਂ ਚਲਾ ਰਹੇ ਹਾਂ ਇਹਦੇ ਨਾਲ ਦੇ 655 555 ਵੀ। ਕਰ ਦੋ ਫੋਰਮੈਨ ਸਾਹਿਬ, ਕਰ ਦੋ, ਅੰਦਰ ਕਰ ਦੋ।
ਇਹਨਾਂ ਦਾ ਅਟੈਚ ਹੋ ਜਾਣਾ ਮੈਂ ਕਰ ਦਿੰਦਾ ਕਰ ਲੈਂਦੇ ਆ ਜਿਹਨੂੰ
ਹਾਂ, ਇਹ
ਫਰੰਟ,
ਚੁੱਲ੍ਹਾ ਵਗੈਰਾ ਵੇਟ ਆਉਣਗੇ ਅੱਗੇ, ਵੇਟਾਂ ਨੂੰ
655 ਦੇ ਵੇਟ
ਹਾਂ ਹਾਂ, ਫਰੰਟ ਵੇਟ, ਹਾਂ ਹਾਂ ਹਾਂ,
ਪੱਤੀ ਨਹੀਂ ਲੱਗਦੀ ਸਾਈਡਾਂ ਤੇ, ਉੱਥੇ ਜਾ ਕੇ ਲੱਗ ਜੂਗੀ ਵਿੱਚ ਉਹਦੇ,
ਵੇਟ ਤੋਂ ਲਵਾ ਕੇ ਇਹਨੂੰ।
ਠੀਕ ਹੈ।
ਪੱਕਾ ਹੀ ਕੰਮ ਹੋ ਜੂਗਾ
ਇਹ ਤਾਂ ਸਾਰਾ 655 ਵਾਲੀ ਇਹ ਤਾਂ ਢਾਂਚਾ ਫਰੰਟ ਕਰਾ ਰੋ ਆਤੇ।
ਸਾਰਾ ਕੁਝ ਉਹੀ ਹੈ।
ਹਾਂ, ਅੱਛਾ,
ਇਹਨੂੰ ਲੱਗ ਕੇ ਆ ਰਿਹਾ ਸਮਾਨ ਸਾਰਾ। ਸਾਰਾ ਹੀ ਮਰਗਾੜ ਲੱਗ ਕੇ ਆ ਰਿਹਾ, ਵੇਟ ਲੱਗ ਕੇ ਆ ਰਿਹਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਨਾ ਲਾ ਲਓ, ਲਾ ਲਓ।
ਤੇ ਇਹ ਵੀ 50 ਪਾਵਰ ਚ 2 ਵੀਲ ਚ ਆ ਗਿਆ। ਸੋਢੀ ਸਾਹਿਬ, ਇਹ ਕਿੰਨਾ ਕੁ ਜਾਂਦਾ ਹੈ? ਇਹਦੇ ਨਾਲੋਂ ਲੱਖ ਕੁ ਰੁਪਏ ਦਾ ਫਰਕ ਹੈ ਇਹਦਾ, ਇਹਦੇ ਨਾਲੋਂ ਲੱਖ ਦਾ ਫਰਕ ਹੈ ਪੀਐਸਏ ਦਾ 2 ਵੀਲ ਦਾ ਕਿ ਘੱਟ ਹੈ?
ਇੰਨਾ ਕੁ ਫਰਕ, ਲੱਖ ਦਾ, ਲੱਖ ਸਵਾ ਲੱਖ ਦਾ।
ਲੱਖ ਕੁ। ਅੱਛਾ, ਇੰਨਾ ਕੁ ਹੈਗਾ। ਉਹ ਵੈਸੇ ਜੇ ਕੋਈ ਬੰਦਾ ਆ ਲੈਂਦਾ ਹੈ ਇਨ ਫਿਊਚਰ, ਇਹਨੂੰ ਹੋਰ ਵੀ ਲਵਾਉਣਾ ਲੱਗ ਜੂਗਾ ਇਹਨੂੰ?
ਨਹੀਂ, ਫੋਰ ਵੀਲ ਵਾਲੇ ਆਪਸ਼ਨ ਕੋਈ ਨਹੀਂ ਹੈਗੀ।
ਇਹ ਟਰੈਕਟਰ ਨੂੰ ਆਪਸ਼ਨ ਨਹੀਂ ਹੈਗੀ। ਅੱਛਾ, ਵੀ ਉਹ ਬੰਦੇ ਨੂੰ ਪਹਿਲਾਂ ਹੀ ਡਿਸਾਈਡ ਕਰਨਾ ਪੈਣਾ ਆਪਣਾ।
ਹਾਂ, ਵੀ ਕਿਹੜਾ ਲੈਣਾ, ਫੋਰ ਵੀਲ ਲੈਣਾ, ਟੂ।
ਠੀਕ ਹੈ, ਠੀਕ। ਗੇਅਰ ਗੁਰ ਲੀਵਰ ਕਾਫੀ ਕੁਝ ਚੇਂਜ ਆਇਆ ਜੀ ਇਹਦਾ। ਸੋ ਠੀਕ ਹੈ ਜੀ, ਬਾਕੀ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਫਤਿਹਗੜ੍ਹ ਸਾਹਿਬ ਟਰੈਕਟਰ ਤੋਂ ਹੁਣ ਨਵੇਂ ਧਮਾਕੇ ਹੋਣੇ ਆ ਜੀ, ਸੋ ਆਪਾਂ ਤੁਹਾਡੇ ਦਰਮਿਆਨ ਕਰਾਂਗੇ MAHINDRA ਦੇ ਕਿਹੜੇ ਕਿਹੜੇ ਟਰੈਕਟਰ ਨਵੇਂ ਆ ਰਹੇ ਆ। ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ, ਸਤਿ ਸ਼੍ਰੀ ਅਕਾਲ।